ਟ੍ਰੈਫਿਕ ਵਿੰਗ ਵੱਲੋਂ, ਮਾਨਯੋਗ ਏਡੀਜੀਪੀ ਟ੍ਰੈਫਿਕ ਵੱਲੋਂ ਡਾਇਰੈਕਸ਼ਨਸ ਆਈਆਂ ਨੇ, 1 ਅਗਸਤ ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਅੰਡਰ ਏਜ ਹੈਗਾ, ਅੰਡਰ 18 ਹੈਗਾ ਹੈ, ਉਹ ਟੂ ਵੀਲਰ ਜਾਂ ਫੋਰ ਵੀਲਰ ਨੂੰ ਜੇ ਚਲਾਉਂਦਾ ਫੜਿਆ ਗਿਆ ਤਾਂ ਉਹਦੇ ਪੇਰੈਂਟਸ ਨੂੰ ਜਾਂ ਜੋ ਵੀ ਉਸ ਗੱਡੀ ਦਾ ਜਾਂ ਬਾਈਕ ਦਾ ਮਾਲਕ ਹੈਗਾ, ਉਹਨੂੰ ਬੁੱਕ ਕੀਤਾ ਜਾਏਗਾ। 3 ਸਾਲ ਦੀ ਜਿਹਦੇ ਵਿੱਚ ਸਜ਼ਾ ਹੈ ਅਤੇ 25,000 ਰੁਪਇਆ ਫਾਈਨ ਹੋ ਸਕਦਾ ਹੈ।
ਜੀ ਹਾਂ, ਜੇਕਰ ਤੁਸੀਂ 1 ਅਗਸਤ ਤੋਂ ਆਪਣੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਾਹਨ ਚਲਾਉਣ ਲਈ ਦਿੱਤਾ ਤਾਂ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਹੁਣ ਟਰੈਫਿਕ ਦੇ ਸੰਬੰਧੀ ਵਾਹਨ ਚਲਾਉਣ ਵਾਲੇ ਨਾਬਾਲਗ ਦੇ ਮਾਪਿਆਂ ਦੇ ਉੱਪਰ ਸਖਤ ਕਾਰਵਾਈ ਦੇ ਨਵੇਂ ਨਿਯਮ ਜਾਰੀ ਹੋ ਚੁੱਕੇ ਹਨ। ਡੀਐਸਪੀ ਹਰਪਿੰਦਰ ਕੌਰ ਨੇ ਦੱਸਿਆ ਕਿ 31 ਜੁਲਾਈ ਤੋਂ ਬਾਅਦ ਜੇਕਰ ਕੋਈ ਬੱਚਾ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਹੋਇਆ ਮਿਲਦਾ ਹੈ ਜਾਂ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦਾ ਮਿਲਦਾ ਹੈ ਤਾਂ ਉਸ ਦੇ ਮਾਤਾ ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਜਿਹਾ ਹੋਣ ਤੇ ਉਹਨਾਂ ਨੂੰ 3 ਸਾਲ ਦੀ ਕੈਦ ਅਤੇ 25,000 ਰੁਪਏ ਜੁਰਮਾਨਾ ਹੋ ਸਕਦਾ ਹੈ। ਸੋ ਆਪੋ ਆਪਣੇ ਨਾਬਾਲਗ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਵਾਹਨ ਚਲਾਉਣ ਦੀ ਇਜਾਜ਼ਤ ਬਿਲਕੁਲ ਨਾ ਦਿਓ, ਕਿਉਂਕਿ 2 ਦਿਨ ਕੇਵਲ ਰਹਿ ਗਏ ਨੇ, ਉਸ ਤੋਂ ਬਾਅਦ ਇਹ ਵਾਲੀ ਕਾਰਵਾਈ ਅਮਲ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ।
ਦੇਖੋ ਜੀ, ਹੁਣ ਜਿਹੜੀ ਸਾਡੀ ਕਰੰਟ ਪ੍ਰਾਇਓਰਿਟੀ ਹੈਗੀ ਹੈ ਟ੍ਰੈਫਿਕ ਨੂੰ ਸਮੂਥਲੀ ਚਲਾਉਣ ਦੇ ਵਿੱਚ, ਟ੍ਰੈਫਿਕ ਵਿੰਗ ਵੱਲੋਂ, ਮਾਨਯੋਗ ਏਡੀਜੀਪੀ ਟ੍ਰੈਫਿਕ ਵੱਲੋਂ ਡਾਇਰੈਕਸ਼ਨਸ ਆਈਆਂ ਨੇ, 1 ਅਗਸਤ ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਅੰਡਰ ਏਜ ਹੈਗਾ, ਅੰਡਰ 18 ਹੈਗਾ ਹੈ, ਉਹ ਟੂ ਵੀਲਰ ਜਾਂ ਫੋਰ ਵੀਲਰ ਨੂੰ ਜੇ ਚਲਾਉਂਦਾ ਫੜਿਆ ਗਿਆ ਤਾਂ ਉਹਦੇ ਪੇਰੈਂਟਸ ਨੂੰ ਜਾਂ ਜੋ ਵੀ ਉਸ ਗੱਡੀ ਦਾ ਜਾਂ ਬਾਈਕ ਦਾ ਮਾਲਕ ਹੈਗਾ, ਉਹਨੂੰ ਬੁੱਕ ਕੀਤਾ ਜਾਏਗਾ। 3 ਸਾਲ ਦੀ ਜਿਹਦੇ ਵਿੱਚ ਸਜ਼ਾ ਹੈ ਅਤੇ 25,000 ਰੁਪਇਆ ਫਾਈਨ ਹੋ ਸਕਦਾ ਹੈ। ਸੋ ਉਹਦੇ ਅਧੀਨੀਯਮ, ਉਹਦੇ ਤਹਿਤ ਅਸੀਂ ਐਜੂਕੇਟ ਵੀ ਕਰ ਰਹੇ ਹੈਗਾ, ਸਾਡਾ ਐਜੂਕੇਸ਼ਨ ਸੈੱਲ ਵੀ ਹੈਗਾ ਹੈ, ਅਸੀਂ ਅਵੇਅਰਨੈਸ ਫੈਲਾ ਰਹੇ ਹਾਂ ਇਹ ਕਿ 1 ਅਗਸਤ ਤੋਂ ਬਾਅਦ ਮਾਪਿਓ ਬੱਚਿਆਂ ਨੂੰ ਟੂ ਵੀਲਰ ਜਾਂ ਫੋਰ ਵੀਲਰ ਦੇਣ ਤੋਂ ਗੁਰੇਜ਼ ਕਰਨ।